ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ 'ਚ। ਤੇ ਸਵੇਰ ਦਾ 7:30 ਵਜੇ ਦਾ ਟਾਈਮ ਹੈ ਤੇ ਮੈਂ ਲੱਗਾ ਚਾਹ ਪੀਣ ਡੰਗਰਾਂ ਨੂੰ ਪੱਠੇ ਪੁੱਠੇ ਪਾ ਕੇ। ਤੇ ਅੱਜ ਆਪਾਂ ਖਾਵਾਂਗੇ ਮਿੱਠਾ ਤੇ ਨਮਕੀਨ ਬਿਸਕੁਟ, ਕਿਉਂਕਿ ਮਾਸੜ ਜੀ ਆਏ ਸੀ ਸਾਡੇ ਘਰੇ ਤੇ ਉਹਨਾਂ ਨੂੰ ਚਾਹ ਵਗੈਰਾ ਪਿਆਈ ਸੀ। ਤੇ ਤੁਹਾਨੂੰ ਪਤਾ ਹੀ ਹੈ ਜਦੋਂ ਪ੍ਰਾਹੁਣੇ ਆਏ ਹੋਣ ਘਰੇ ਤੇ ਵਾਹਵਾ ਸਮਾਨ ਖਾਣ ਪੀਣ ਨੂੰ ਮਿਲ ਜਾਂਦਾ ਬਾਅਦ 'ਚੋਂ। ਤੇ ਆਹ ਬਚਪਨ 'ਚ ਵੀ ਇੱਦਾਂ ਹੀ ਆਪਾਂ ਕਰਦੇ ਹੁੰਦੇ ਨਾ। ਤੇ ਉਹੀ ਮੈਂ ਵੀ ਚਾਹ ਪੀਣ ਲੱਗਾ ਸੀ ਤੇ ਮੈਂ ਕਿਹਾ ਚਲੋ ਥੋੜ੍ਹਾ ਥੋੜ੍ਹਾ ਆਪਾਂ ਖਾਂਦੇ ਨਮਕੀਨ ਤੇ ਆਹ ਮਿੱਠਾ ਬਚਿਆ ਸੀ। ਉਸ ਤੋਂ ਬਾਅਦ ਮੈਂ ਕੱਢਣੀਆਂ ਧਾਰਾਂ ਜੀ। ਤੇ ਮਾਸੜ ਜੀ ਤੇ ਫੁੱਫੜ ਜੀ ਚੱਲੇ ਨੇ ਨੇਪਾਲ, ਸਤਵਿੰਦਰ ਛੱਡਣ ਚੱਲਿਆ ਹੈ ਉਹਨਾਂ ਨੂੰ। ਤੇ ਬਾਕੀ ਗੱਲ ਮੈਂ ਤੁਹਾਨੂੰ ਬਾਅਦ 'ਚੋਂ ਦੱਸਦਾ ਫ੍ਰੀ ਹੋ ਕੇ। ਤੇ ਹੁਣ ਮੈਂ ਕੱਢ ਲਾਂ ਧਾਰਾਂ। ਇਹ ਹੁਣ 8 ਕੁ ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਮੱਝਾਂ ਦੀ ਧਾਰ ਕੱਢਾਂਗੇ। ਇੱਧਰ ਆ ਗਏ ਹਾਂ ਤੇ ਗਾਂ ਦੀ ਕੱਢ ਚੁੱਕਿਆ ਮੈਂ ਪਹਿਲੇ ਹੀ ਧਾਰ। ਤੇ ਆਹ ਮੱਝ ਦੀ ਤੇ ਉਹ ਮੱਝ ਦੀ ਕੱਢਾਂਗੇ, ਸਭ ਤੋਂ ਪਹਿਲੇ ਉਹਦੀ ਕੱਢਾਂਗੇ ਆਪਾਂ। ਤੇ ਦੇਖ ਸਕਦੇ ਹੋ ਅੱਜ ਬਹੁਤ ਧੁੰਦ ਧੁੰਦ ਹੈ ਤੇ ਲੱਗਦਾ ਦਿਨ ਨਿਕਲੂਗਾ ਵਧੀਆ, ਕਿਉਂਕਿ ਸੂਰਜ ਜਿਵੇਂ ਉੱਗਣਾ ਸ਼ੁਰੂ ਹੋ ਚੁੱਕਿਆ ਹੈ, ਦਿਖਣ ਦਿਆ ਹੈ। ਤੇ ਬੰਨ੍ਹ ਦਿੱਤੀ ਮੱਝ ਆਪਾਂ ਤੇ ਪੱਠੇ ਪਾ ਲਏ ਹਰੇ ਹਰੇ ਤੇ ਅੱਗੇ ਆਟਾ ਪਾ ਦਿੱਤਾ ਹੈ। ਤੇ ਲੱਗਾ ਮੈਂ ਪਸਮਾਉਣ ਮੱਝ ਤੇ ਮੱਝ ਪਸਮ ਗਈ ਹੈ ਤੇ ਥਣ ਧੋ ਲੈਂਦੇ ਹਾਂ ਆਪਾਂ, ਫਿਰ ਕੱਢਦੇ ਹਾਂ ਇਹਦੀ ਧਾਰ। ਤੇ ਲਓ ਜੀ, ਲੱਗਦਾ ਅੱਜ ਵਿਗੜਨ ਦੀ ਹੈ ਮੱਝ, ਕਰੂਗੀ ਖਰਾਬ। ਇੱਥੋਂ ਹੀ ਸਾਈਨ ਮਿਲ ਗਿਆ, ਲੱਗਦਾ ਅੱਜ ਖਰਾਬ ਕਰੂਗੀ। ਲਓ ਜੀ, ਲਓ ਜੀ, ਵਿਗੜ ਗਈ। ਪਤਾ ਨਹੀਂ ਕੀ ਭੂਤ ਚਿੰਬੜੇ ਬੰਦਰੀਆਂ ਨੂੰ ਅੱਜ, ਹੰਭਾ ਤਾ ਸਗਾਤ ਨੇ, ਕਿੰਨਾ ਟਾਈਮ ਲਾਤਾ। ਜੇ ਤੂੰ ਜਿੱਦੀ ਤੇ ਅਸੀਂ ਵੀ ਬੜੇ ਜਿੱਦੀ। ਚੋਲੀ ਨਾ ਡਾਂਗ ਦੇ ਜ਼ੋਰ ਤੇ ਤੈਨੂੰ। ਸ਼ੁਕਰ ਹੈ ਨੀ ਤੂੰ ਤੇ ਕਿਤੇ ਚੱਜ ਨਾਲ ਮਿਲ ਪਈ ਅੱਜ। ਤੇ ਭਾਵੇਂ ਦੇਣਾ ਥੋੜ੍ਹਾ ਹੀ ਹੁੰਦਾ ਹੈ ਤੇ ਆਰਾਮ ਨਾਲ ਮਿਲ ਪਏ ਡੰਗਰ, ਫਿਰ ਵੀ ਵਧੀਆ ਹੁੰਦਾ। ਬੜਾ ਪਰੇਸ਼ਾਨ ਕਈ ਵਾਰੀ ਕਰਦੀਆਂ, ਅੱਜ ਉਹਨੇ ਕਿੰਨਾ ਕੀਤਾ ਪਰੇਸ਼ਾਨ। ਰਾਤ ਦਾ ਦੁੱਧ ਦੋਨਾਂ ਦਾ ਏ, ਉਹਨੇ ਥੋੜ੍ਹਾ ਹੀ ਦਿੱਤਾ। ਸ਼ੁਕਰ ਵਾਹਿਗੁਰੂ ਜੀ ਦਾ ਨਿਕਲ ਆਈ ਧੁੱਪ। 9:30 ਵਜੇ ਦਾ ਟਾਈਮ ਹੋ ਚੁੱਕਿਆ ਏ ਤੇ ਹੁਣ ਧੁੱਪ ਨਿਕਲੀ। ਪਹਿਲੇ ਇੰਨੀ ਧੁੰਦ ਹੀ, ਦਿਖਣ ਨਹੀਂ ਦਿਆ, ਠੰਡ ਠੰਡ ਹੀ। ਤੇ ਆਪਾਂ ਖਾਣ ਲੱਗੇ ਹਾਂ ਅਮਰੂਦ ਦਾ ਟੁਕੜਾ। ਕੱਲ੍ਹ ਦੀਦੀ ਘਰੋਂ ਆਇਆ ਸੀ, ਬਹੁਤ ਵੱਡਾ ਅਮਰੂਦ ਸੀ, ਐਡਾ ਵੱਡਾ ਸੀ। ਉਹ ਕਿੱਲੋ ਦੇ ਅਮਰੂਦ ਲੱਗਦੇ ਉਹਨਾਂ ਨੂੰ ਕਹਿੰਦੇ। ਤੇ ਇਹ ਵੀ ਕਾਫੀ ਵੱਡਾ ਸੀ ਅਮਰੂਦ ਤੇ ਪੱਕਾ ਸੀ, ਦੀਦੀ ਲੈ ਕੇ ਆਈ ਸੀ ਤੇ ਥੋੜ੍ਹਾ ਥੋੜ੍ਹਾ ਸਭ ਨੂੰ ਟੁਕੜਾ ਆ ਗਿਆ। ਠੰਡਾ, ਬਹੁਤ ਸਵਾਦ। ਚੈੱਕ ਕਰੋ ਜੀ ਥੋੜ੍ਹਾ ਜਿਹਾ ਵਿਊ। ਬਗਲੇ ਦੇਖੋ, ਆ ਪੈਲੀ ਵਗੀ ਨਾ, ਇਕੱਠੇ ਜਿਹੇ ਹੋ ਕੇ ਬੈਠੇ ਆ ਘੁੱਗੂ ਬਣ ਕੇ। ਕੁੱਤਾ ਸਾਡਾ ਹੁਣੇ ਪਿੱਛੇ ਪੈ ਜਾਂਦਿਆ ਸੀ ਇਹਨਾਂ ਦੇ, ਇੱਦਾਂ ਪਿੱਛੇ ਪੈਂਦਾ ਜਿਵੇਂ ਕੋਈ ਉੱਡ ਕੇ ਫੜ ਹੀ ਲੈਣਾ ਹੁੰਦਾ। ਆਹ ਦੇਖੋ, ਲਾਈ ਆਪਣੀ ਥੋੜ੍ਹੀ ਜਿਹੀ ਵਿਛ ਗਈ ਹੈ ਹਵਾ ਦੇ ਨਾਲ, ਬਾਕੀ ਸਿੱਧੀ ਹੈ, ਨਹੀਂ ਤੇ ਕਈਆਂ ਦੀ ਵੇਖੇ ਸਾਰੀ ਵਿਛ ਜਾਂਦੀ ਹੈ। ਆਹ ਲਾਈ ਬਹੁਤ ਵਧੀਆ, ਪੀਲੀ ਸਰ੍ਹੋਂ ਹੈ ਨਾ, ਪੀਲੀ ਲਾਈ। ਤੇ ਜੈਕਟ ਜੀ ਮੈਂ ਲਾਹ ਦਿੱਤੀ ਸੀ, ਮੈਂ ਕਿਹਾ ਥੋੜ੍ਹਾ ਰੁਕ ਕੇ ਨਾ ਪਾਣੀ ਪੂਣੀ ਡਾਹ ਕੇ ਡੰਗਰਾਂ ਨੂੰ, ਫੇਰ ਨਹਾ ਧੋ ਕੇ ਫੇਰ ਪਰਨਾ ਬੰਨੂੰਗਾ, ਟੋਪੀ ਲਾਹ ਦੂੰਗਾ ਬਾਅਦ ਚੋਂ। ਹਾਂਜੀ, ਤੇ ਹੁਣ ਮੈਂ ਤੁਹਾਨੂੰ ਦੱਸਦਾ, ਕੱਲ੍ਹ ਸ਼ਾਮੀਂ ਸਾਡੇ ਘਰੇ ਆਏ ਸੀ ਮਾਸੜ ਜੀ ਲਖੀਮਪੁਰ ਸ਼ਹਿਰ ਤੋਂ, ਜੋ ਕਿ ਸਾਡਾ ਜ਼ਿਲ੍ਹਾ ਏ ਤੇ ਸਾਡੇ ਇੱਥੋਂ 2-2.5 ਘੰਟੇ ਦਾ ਰਾਹ ਏ ਲਖੀਮਪੁਰ ਬਾਏ ਬੱਸ। ਤੇ ਉੱਥੋਂ ਮਾਸੜ ਜੀ ਆਏ, ਮੇਰੀ ਭੈਣ ਜਿਹੜੀ ਲਖੀਮਪੁਰ ਸ਼ਹਿਰ ਵਿਆਹੀ ਨਾ, ਤੇ ਉਹਨਾਂ ਦੇ ਸਹੁਰਾ ਸਾਹਿਬ, ਕਿਉਂਕਿ ਉਹਨਾਂ ਦੀ ਨਾ ਅੱਖ 'ਚ ਪ੍ਰੋਬਲਮ ਹੈ ਤੇ ਉਹਨਾਂ ਨੇ ਅੱਖ ਬਣਵਾਉਣੀ ਹੈ, ਮੋਤੀਆਬਿੰਦ ਦੇ ਪਤਾ ਨਹੀਂ ਕੀ ਦਿੱਕਤ ਹੈ, ਤੇ ਉਹ ਨੇਪਾਲੋਂ ਮਤਲਬ ਬਣਵਾਉਣਗੇ। ਮੇਰੇ ਫੁੱਫੜ ਜੀ ਨਾਲ ਤਾਂ ਹੀ ਗਏ। ਸਵੇਰੇ ਸਤਵਿੰਦਰ ਛੱਡਣ ਗਿਆ ਸੀ ਉਹਨਾਂ ਨੂੰ ਅੱਡੇ 'ਤੇ, ਤੇ ਉਸ ਤੋਂ ਬਾਅਦ ਸ਼ਹਿਰ ਜਾਣਗੇ ਤੇ ਸ਼ਹਿਰ ਤੋਂ ਬੱਸ ਫੜ ਕੇ ਨੇਪਾਲ ਜਾਣਗੇ। ਤੇ ਨੇਪਾਲ ਇੱਕ ਜਗ੍ਹਾ ਹੈ ਗੇਟਾ ਗੇਟੀ, ਤੇ ਉੱਥੇ ਅੱਖਾਂ ਦਾ ਵਧੀਆ ਹੋਸਪਿਟਲ ਹੈ, ਬਹੁਤ ਵਧੀਆ ਸੁਵਿਧਾਵਾਂ ਮਿਲਦੀਆਂ ਉੱਥੇ ਤੇ ਬਹੁਤ ਵਧੀਆ ਆਪਰੇਸ਼ਨ ਹੁੰਦਾ ਹੈ, ਅੱਖਾਂ ਇਲਾਜ ਲੋਕੀ ਬਹੁਤ ਜ਼ਿਆਦਾ ਕਰਾਉਂਦੇ ਉੱਥੇ। ਮੇਰੇ ਡੈਡੀ ਜੀ ਦਾ ਵੀ ਉੱਥੋਂ ਹੀ ਇਲਾਜ ਹੋਇਆ ਸੀ ਅੱਖ ਦਾ ਪਿਛਲੇ ਸਾਲ, ਮੋਤੀਆਬਿੰਦ ਸੀ ਤੇ ਉਹਨਾਂ ਦਾ 5-10 ਮਿੰਟ ਕਹਿੰਦੇ 5-10 ਮਿੰਟਾਂ 'ਚ ਹੀ ਆਪਰੇਸ਼ਨ ਜਿਹਾ ਹੋ ਗਿਆ ਸੀ ਤੇ ਕੋਈ ਦਿੱਕਤ ਨਹੀਂ ਹੋਈ। ਤੇ ਨਾਲੇ ਦਾਰੂ ਵਗੈਰਾ ਉਹਨਾਂ ਨੇ ਦਵਾਈ ਦਵੂਈ ਦੇ ਦਿੱਤੀ ਸੀ ਤੇ ਬਸ ਉਹਨਾਂ ਦੀ ਠੀਕ ਹੋ ਗਈ ਬਿਲਕੁਲ ਨਿਗਾਹ, ਪਹਿਲੇ ਦਿਖਣੋਂ ਹਟ ਗਿਆ ਸੀ ਇੱਕ ਅੱਖ ਤੋਂ। ਤੇ ਸੇਮ ਹੀ ਮਾਸੜ ਜੀ ਨੂੰ ਵੀ ਪ੍ਰੋਬਲਮ ਸੀ ਤੇ ਫਿਰ ਅਸੀਂ ਫੁੱਫੜ ਜੀ ਹੁਣੀ ਕਹਿੰਦੇ ਵੀ ਤੁਸੀਂ ਇੱਥੇ ਆ ਜਾਓ ਤੇ ਅਸੀਂ ਨੇਪਾਲ ਤੋਂ ਕਰਵਾ ਲਿਆਵਾਂਗੇ, ਜਿਵੇਂ ਨਾਲ ਚੱਲ ਜਾਂਗਾ ਮੈਂ ਤੇ ਨੇਪਾਲ ਤੋਂ ਆਪਾਂ ਕਰਵਾ ਲਿਆਵਾਂਗੇ। ਤੇ ਫੁੱਫੜ ਜੀ ਤਾਂ ਹੀ ਨਾਲ ਗਏ ਸੀ ਉਹਨਾਂ ਦਾ ਅੱਖ ਦਿਖਾਉਣ ਵਾਸਤੇ। ਆਮ ਹੀ ਲੋਕ ਆਉਂਦੇ ਜਾਂਦੇ ਨੇਪਾਲ ਤੋਂ, ਸਾਡੇ ਸ਼ਹਿਰ ਤੋਂ ਬੱਸਾਂ ਚੱਲਦੀਆਂ ਦੋ ਦੋ, ਤੇ ਉੱਧਰੋਂ ਵੀ ਲੋਕੀ ਆਉਂਦੇ ਜਾਂਦੇ ਨੇ ਤੇ ਇੱਧਰੋਂ ਵੀ ਲੋਕੀ ਚਲੇ ਜਾਂਦੇ ਨੇ। ਆਧਾਰ ਕਾਰਡ ਲੱਗਦਾ ਬਸ ਤੇ ਦਿਖਾਉਣੇ ਪੈਂਦਾ ਉੱਥੇ ਬਾਰਡਰ 'ਤੇ। ਜਿਵੇਂ ਸਾਡੇ ਵੀ ਹਰ ਸਾਲ ਤੂੜੀ ਵਗੈਰਾ ਜਿਵੇਂ ਨੇਪਾਲ ਤੋਂ ਹੀ ਲਿਆਉਂਦੇ ਆ, ਉੱਥੇ ਸਾਫ਼ ਸੁਥਰੀ ਹੁੰਦੀ ਤੂੜੀ, ਬਹੁਤ ਵਧੀਆ ਹੁੰਦੀ ਹੈ। ਕਣਕ ਬਹੁਤ ਉੱਥੇ ਲੋਕੀ ਬੀਜਦੇ ਨੇਪਾਲੀ, ਤੇ ਟਰਾਲੀਆਂ ਦੀ ਟਰਾਲੀਆਂ ਉੱਥੋਂ ਹੀ ਆਉਂਦੀਆਂ, ਬਹੁਤ ਲੋਕੀ ਲਿਆਂਦੇ ਤੇ ਸਮਾਨ ਸਮੂਨ ਵੀ ਕਈ ਲੋਕੀ ਲੈਣ ਚੱਲ ਜਾਂਦੇ ਉੱਥੇ ਸ਼ੋਪਿੰਗ ਸ਼ੂਪਿੰਗ ਕਰਨ, ਤੇ ਵਧੀਆ ਸਮਾਨ ਮਿਲਦਾ ਜਿਵੇਂ ਲੀੜਾ ਕੱਪੜਾ ਹਰ ਚੀਜ਼। ਨਾਲੇ ਉੱਥੋਂ ਦੀ ਜਿਹੜੀ ਕਰੰਸੀ ਹੁੰਦੀ ਹੈ, ਉਹਨਾਂ ਦੇ ਨੋਟ, ਉਹ ਇੱਥੇ ਥੋੜ੍ਹਾ ਘੱਟ ਚੱਲਦੇ। ਜਿਵੇਂ ਮੰਨ ਲਓ 5 ਰੁਪਈਏ ਉੱਥੋਂ ਦੇ ਆ ਤੇ ਇੱਥੇ 3 ਰੁਪਏ ਚੱਲੂਗੇ, ਤੇ ਜਿਵੇਂ ਸਾਡੇ ਇੱਥੋਂ ਦੇ ਪੈਸੇ ਆ ਉੱਥੇ ਜ਼ਿਆਦਾ ਮਤਲਬ ਵੱਧ ਮੁੱਲ ਹੈ ਉਹਨਾਂ ਦਾ। ਵੈਸੇ ਮੈਂ ਕਦੇ ਨਹੀਂ ਅਜੇ ਤੱਕ ਗਿਆ, ਕੋਈ ਸਬੱਬ ਹੀ ਨਹੀਂ ਬਣਿਆ ਜਾਣ ਦਾ। ਦੇਖੋ ਕਦੇ ਜਾਵਾਂਗੇ ਹੀ ਨੇਪਾਲ ਘੁੰਮਣ। ਤੇ ਸਾਡੇ ਤੇ ਬਿਲਕੁਲ ਆਪਾਂ ਤਾਂ ਨੇਪਾਲ ਦੇ ਬਾਰਡਰ ਦੇ ਲਾਗੇ ਹੀ ਰਹਿੰਦੇ ਹਾਂ ਜੀ। ਤੇ ਬਾਕੀ ਯਾਰ ਅੱਜ ਨਾ ਮੱਝ ਨੇ ਇੰਨਾ ਪਰੇਸ਼ਾਨ ਕੀਤਾ ਇੱਕ ਨੇ, ਤੇ ਉਹਨੂੰ ਪਤਾ ਨਹੀਂ ਕੀ ਹੋ ਗਿਆ, ਇੰਨਾ ਭੁੜਕੀ ਜਾਂਦੀ, ਟੱਪੀ ਜਾਂਦੀ, ਇੰਨੀ ਜਿੱਦਣ ਹੈ ਨਾ। ਦੇਖ ਲਓ ਡੰਗਰ ਵੀ ਇੰਨੇ ਜਿੱਦੀ ਹੁੰਦੇ। ਚੰਗੇ ਭਲੇ ਸੋਹਣੇ ਪੱਠੇ ਪਾਏ ਸੀ, ਪਾੜਾ ਵੀ ਪਾਇਆ ਸੀ, ਤੇ ਜਦੋਂ ਚੋਣ ਲੱਗਾ ਦੁੱਧ ਵੀ ਲਾ ਲਿਆ। ਇਹ ਨਹੀਂ ਵੀ ਦੁੱਧ ਨਾ ਲਾਇਆ, ਨਾ ਲਾਇਆ ਹੁੰਦਾ ਤਾਂ ਚਲੋ ਕਹਿੰਦੇ ਵੀ ਚਲੋ ਥੋੜ੍ਹਾ ਦੇਖ ਕੇ ਰਾਤ ਨੂੰ ਚੋ ਲੈਣੀ ਸੀ, ਪਰ ਇੰਨੇ ਗੰਦੇ ਡੰਗਰ ਆ ਨਾ ਸਾਡੇ <laughs> ਸ਼ੁਰੂ ਤੋਂ ਹੀ। ਤੇ ਫਿਰ ਵੀ ਅਸੀਂ ਇੰਨਾ ਕੁੱਟਦੇ ਕੁੱਟਦੇ ਨਹੀਂ, ਕਿਉਂਕਿ ਬੇਜ਼ੁਬਾਨਾਂ ਨੂੰ ਇੰਨਾ ਕੁੱਟਣਾ ਨਹੀਂ ਚਾਹੀਦਾ, ਫਿਰ ਵੀ ਅਸੀਂ ਡਰਾਉਂਦੇ ਹਾਂ। ਤੇ ਫਿਰ ਮੇਰੀ ਭੂਆ ਜੀ ਤੇ ਕਿਰਨ ਨਾਲ ਤਿੰਨ ਜਣਿਆਂ ਨੇ ਅਸੀਂ ਧਾਰ ਕੱਢੀ, ਤੇ ਇੱਕ ਥਣ ਧਾਰ ਕੱਢਦਾ ਸੀ ਤੇ ਦੋ ਲੱਤਾਂ ਮਾਰ ਦਿੰਦੀ ਸੀ, ਏਡੀ ਖਰਾਬ, ਇੰਨੀ ਟੱਪ ਟੱਪ ਕੇ ਮਿਲੀ ਮਸਾਂ ਹੀ ਡਾਂਗ ਦੇ ਜ਼ੋਰ 'ਤੇ। ਤੇ ਭੂਆ ਜੀ ਨੇ ਵਾਹਵਾ ਕਿਰਨ ਹੋਣਾਂ ਨੇ ਡਰਾ ਕੇ ਰੱਖੀ, ਫੇਰ ਕਿਤੇ ਮਸਾਂ ਮਿਲੀ। ਇੱਕ ਦੋ ਡੰਡੇ ਠੋਕੇ ਸੀ ਮਾੜੇ ਮੋਟੇ, ਡਰਾਉਣੇ ਪੈਂਦਾ ਨਾ ਫਿਰ ਇੱਦਾਂ ਡੰਗਰ ਨੂੰ ਛੱਡ ਦਿਓ ਤੇ ਫਿਰ ਉਹਨਾਂ ਦੀ ਰੋਜ਼ ਆਦਤ ਪੈ ਜਾਂਦੀ, ਕਿਉਂਕਿ ਇੰਨੀ ਮਿਹਨਤ ਕਰੀਦਾ, ਇੰਨੇ ਪੱਠੇ ਪਾਈਦਾ ਵਧੀਆ ਵਧੀਆ। ਤੇ ਮੈਂ ਤਾਂ ਬਹੁਤ ਇਹਨਾਂ ਨੂੰ ਧਿਆਨ ਰੱਖਦਾ ਵੀ ਕਦੇ ਨਹੀਂ ਮੈਨੂੰ ਇਹ ਹੁੰਦਾ ਮਾੜਾ ਪੱਠਾ ਕਦੇ ਨਹੀਂ ਪਾਈਦਾ, ਆਪਣਾ ਟਾਈਮ ਟੂ ਟਾਈਮ ਇਹਨਾਂ ਨੂੰ ਲੱਗੇ ਰਹੀਦਾ ਹੈ ਵੀ ਚਲੋ ਸੂਈਆਂ ਨੂੰ ਵੀ ਵਾਹਵਾ ਟਾਈਮ ਹੋ ਗਿਆ, ਕਿਉਂਕਿ ਜਦੋਂ ਇਹਨਾਂ ਦੇ ਕਰੂਟ ਮਰ ਜਾਣ ਫੇਰ ਥੋੜ੍ਹਾ ਦਿੱਕਤ ਕਰਦੀਆਂ ਹੁੰਦੀਆਂ। ਤੇ ਜੇ ਕਰੂਟਾਂ ਦੇ ਨਾਲ ਹੀ ਜਿਵੇਂ ਜਾਈ ਜਾਇਆ ਹੋਵੇ ਤੇ ਫਿਰ ਵਧੀਆ ਡੰਗਰ ਕੋਈ ਦਿੱਕਤ ਨਹੀਂ ਹੁੰਦੀ, ਵਧੀਆ ਮਿਲ ਪੈਂਦਾ ਹੈ। ਸਾਡੇ ਤੇ ਵੈਸੇ ਵੀ ਪਤਾ ਨਹੀਂ ਕੀ ਗੱਲ ਹੈ, 5-6 ਸਾਲ ਹੋ ਗਏ ਕੋਈ ਕਰੂਟ ਨਹੀਂ ਬਚਿਆ। ਹੁਣ ਇਹਨਾਂ ਨੂੰ ਟਾਈਮ ਵੀ ਬਹੁਤ ਹੋ ਗਿਆ ਨਾ ਡੰਗਰਾਂ ਨੂੰ, ਸੂਈਆਂ ਨੂੰ, ਤੇ ਦੂਜੀ ਤੇ ਆਰਾਮ ਨਾਲ ਅੱਜ ਮਿਲ ਪਈ। ਅਸੀਂ ਆਖਿਆ ਜੇ ਤੂੰ ਜਿੱਦੀ ਆ ਨਾ, ਅਸੀਂ ਵੀ ਮਹਾਂ ਜਿੱਦੀ ਆ। ਤੇ ਸਾਡੇ ਘਰ ਦਾ ਇਹ ਰੂਲ ਹੈ ਵੀ ਸਾਡੇ ਘਰ ਦੇ ਬਿਲਕੁਲ ਵੀ ਡੰਗਰ ਦੀ ਆਦਤ ਨਹੀਂ ਵਿਗੜਨ ਦਿੰਦੇ ਤੇ ਬਿਲਕੁਲ ਦੁੱਧ ਨਹੀਂ ਉਹਦਾ ਛੱਡਦੇ। ਇਹ ਨਹੀਂ ਵੀ ਮਾੜਾ ਜਿਹਾ ਟੱਪੀ ਤੇ ਛੱਡਤਾ ਵੀ ਹਾਂ ਚੋਣੀ ਨਹੀਂ ਹੈ, ਭਾਵੇਂ ਜੋ ਮਰਜ਼ੀ ਹੋ ਜਾਏ। ਇੰਨੀ ਜਿੱਦੀ ਮੱਝ ਹੈ ਨਾ, ਹੋਰ ਮੱਝਾਂ ਹੋਣ ਡਰ ਜਾਂਦੀਆਂ ਥੋੜ੍ਹਾ, ਇਹਨੂੰ ਜਿੰਨਾ ਮਰਜ਼ੀ ਡਰਾ ਲਓ, ਜਿੰਨਾ ਮਰਜ਼ੀ ਕੁਛ ਕਰ ਲਓ, ਕੁੱਟ ਲਓ, ਪਰ ਇਹ ਨਾ ਇੱਕ ਵਾਰੀ ਜਦੋਂ ਵਿਗੜ ਜੇ ਨਾ ਫੇਰ ਨਹੀਂ ਚੋਣ ਦਿੰਦੀ। ਭਾਵੇਂ ਲਾ ਵੀ ਲਿਆ ਹੋਵੇ ਦੁੱਧ, ਫਿਰ ਚੋਣ ਨਹੀਂ ਦਿੰਦੀ। ਇੰਨੀ ਮੁਸ਼ਕਲ ਚੋਈ ਨਾ, ਲੱਤਾਂ ਖਾ ਖਾ ਕੇ ਚੋਈ ਹੈ। ਦੁੱਧ ਚੋ ਲਿਆ ਪਰ ਇੱਕ ਬੂੰਦ ਨਹੀਂ ਛੱਡਿਆ ਉਹਦੇ ਥੱਲੇ। ਚਲੋ ਜੀ, ਧੁੱਪ ਨਿਕਲੀ ਸੋਹਣੀ ਤੇ ਮੈਂ ਵੀ ਡੰਗਰਾਂ ਨੇ ਵੀ ਪੱਠੇ ਖਾ ਲਏ ਤੇ ਮੈਂ ਡੰਗਰਾਂ ਨੂੰ ਨਾ ਪਾਣੀ ਪੂਣੀ ਡਾਹ ਕੇ ਬੰਨ੍ਹ ਦੇਵਾਂ ਤੇ ਫਿਰ ਮੈਂ ਰੋਟੀ ਖਾਣੀ ਹੈ ਤੇ ਫਿਰ ਉਸ ਤੋਂ ਬਾਅਦ ਪੱਠੇ ਪੁੱਠੇ, ਉਹੀ ਆਪਣਾ ਸੇਮ ਕੰਮ ਹੈ, ਤੇ ਦੇਖ ਲਾਂ ਆਪਣਾ ਕੰਮਕਾਰ ਤੇ ਉਸ ਤੋਂ ਬਾਅਦ ਫਿਰ ਆਪਾਂ ਫ੍ਰੀ ਹੋ ਕੇ ਬਣਾਉਂਦੇ ਹਾਂ ਥੋੜ੍ਹਾ ਜਿਹਾ ਵਲੌਗ, ਅੱਗੇ ਕੰਟੀਨਿਊ ਕਰਦੇ ਹਾਂ ਜੀ। ਸਾਡੇ ਆ ਰਹੀ ਲੇਬਰ, ਇੱਕ ਬੰਦਾ ਆ ਗਿਆ ਸੀ ਤੇ ਬਾਕੀ ਆ ਰਹੇ ਨੇ ਸਾਈਕਲਾਂ 'ਤੇ ਹੁਣ ਆਪਣੇ ਪਿੰਡੋਂ, ਤੇ ਅੱਜ ਲੇਟ ਹੀ ਆਏ ਹੈ। ਤੇ ਬਹੁਤ ਸਾਡਾ ਇੱਧਰ ਚੱਲਦਾ ਹੈ ਜੰਗਲ ਹੀ ਹੈ ਤੇ ਦੇਖੋ ਰਾਹ ਆਉਂਦੇ ਜਾਂਦੇ ਆ, ਟਰੈਕਟਰ ਆ ਰਿਹਾ ਕਿਸੇ ਦਾ, ਕਿਉਂਕਿ ਇੱਧਰ ਪੰਜਾਬੀਆਂ ਦੇ ਖੇਤ ਹੈ ਨਾ ਬਹੁਤ ਜ਼ਿਆਦਾ, ਰਹਿੰਦੇ ਭਾਵੇਂ ਦੂਰ ਹੈ ਥੋੜ੍ਹਾ, ਸਾਡੇ ਪਿੰਡ 'ਚ ਘਰ ਘੱਟ ਹੈ। ਹਾਂਜੀ, ਤੇ ਹੁਣ ਆਪਾਂ ਲੱਗੇ ਖਾਣ ਰੋਟੀ। ਨਹਾ ਧੋ ਲਿਆ ਸੀ ਤੇ ਮੈਂ ਕਿਹਾ ਇੱਕ ਮੂਲੀ ਪੁੱਟ ਲਾਂ, ਅੱਜ ਧੁੱਪ ਨਿਕਲੀ ਹੈ ਤੇ ਮੂਲੀ ਖਾਂਦੇ ਹਾਂ ਤੇ ਨਾਲ ਆਪਾਂ ਚੁਕੰਦਰ ਦੇਖਦੇ ਹਾਂ, ਆਪਣੀ ਚੁਕੰਦਰਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਆਹ ਦੇਖੋ ਜੀ, ਚੁਕੰਦਰਾਂ ਕਿੱਡੀਆਂ ਕਿੱਡੀਆਂ ਹੋਈਆਂ ਪੂਰੀ ਲਾਈਨ 'ਚ। ਥੱਲਿਓਂ ਵੇਖਦਾ ਵੱਡੀਆਂ ਹੋਈਆਂ ਕਿ ਨਹੀਂ, ਅਜੇ ਜ਼ਿਆਦੀਆਂ ਮੋਟੀਆਂ ਨਹੀਂ ਹੋਈਆਂ ਥੱਲਿਓਂ, ਇੱਕ ਅੱਧੀ ਆਪਾਂ ਪੁੱਟ ਲੈਂਦੇ ਹਾਂ ਫਿਰ ਵੀ। ਮੈਂ ਇੱਧਰੋਂ ਆ ਕੇ ਪੁੱਟ ਲਈ, ਮੈਂ ਕਿਹਾ ਆਹ ਛੋਟੀ ਜਿਹੀ ਪੁੱਟ ਲੈਂਦੇ, ਕਿਹੜੀ ਜ਼ਿਆਦਾ ਖਾਣੀ ਆਪਾਂ, ਤੇ ਉਹ ਜੇ ਰਹਿਣ ਦੇਣਾ, ਵੱਡੀਆਂ ਹੋ ਜਾਣਗੀਆਂ ਹੋਰ। ਇਹਨਾਂ 'ਚ ਇੰਨਾ ਰਸ ਹੁੰਦਾ ਹੈ, ਗਾੜ੍ਹਾ ਰੰਗ ਹੁੰਦਾ ਹੈ, ਦੇਖੋ ਇਹਨਾਂ ਦੇ ਪੱਤਿਆਂ 'ਚ ਵੀ ਸੇਮ ਰੰਗ ਨਿਕਲੂਗਾ। ਬਹੁਤ ਜ਼ਿਆਦਾ ਟਾਹਣੀਆਂ 'ਚ, ਪੱਤਿਆਂ 'ਚ ਪੂਰਾ ਲਾਲ ਲਾਲ ਰੰਗ ਹੋ ਜਾਂਦਾ। ਹੁਣ ਚੀਰ ਕੇ ਤੁਹਾਨੂੰ ਦਿਖਾਉਂਦਾ ਜੀ। ਮੂਲੀ ਦੇਖੋ ਕਿੱਦਾਂ ਦੀ ਲੱਤਾਂ ਜਿਹੀਆਂ ਬਣੀਆਂ ਇਹਦੀਆਂ, ਮੇਰੇ ਹੱਥ ਹੀ ਰੰਗੇ ਜਾਣੇ ਆ ਇਹਨੂੰ ਚੀਰਦਿਆਂ। ਚੁਕੰਦਰ ਆਹ ਦੇਖੋ ਜੀ, ਲਾਲ ਲਾਲ ਰੰਗ ਮੂਲੀ ਨੂੰ ਵੀ ਲੱਗ ਗਿਆ ਲਾਲ, ਬਹੁਤ ਰਸ ਭਰੇ ਰਸ ਹੁੰਦਾ ਇਹਨਾਂ 'ਚ, ਹੱਥ ਵੀ ਆਪਣੇ।
ਲਾਓ ਤੇ ਆਪਾਂ ਵੀ ਖਾ ਲਈਏ।
ਤੇ ਆਹ ਲਓ ਜੀ, ਆਪਣੀ ਘੈਂਟ ਥਾਲੀ ਤਿਆਰ ਹੋ ਚੁੱਕੀ ਹੈ। ਅੱਜ ਹੈ ਦਾਲ ਹੈ ਜੀ ਛੋਲਿਆਂ ਦੀ, ਤੇ ਆਹ ਦੇਖੋ ਜੀ ਆਪਣਾ ਸਲਾਦ ਤੇ ਦਹੀਂ ਹੈ ਤੇ ਥੋੜ੍ਹੀ ਜਿਹੀ ਭੁਰਜੀ ਹੈ ਤੇ ਇਹਦੇ ਚੌਲ ਹੈ, ਤੇ ਅੱਜ ਹੈ ਮੂਲੀ ਵਾਲੇ ਪਰੌਂਠੇ। ਅੱਜ ਨਜ਼ਾਰਾ ਆਊਗਾ ਰੋਟੀ ਖਾਣ ਦਾ।
ਗੋਭੀ ਲੈਣੀ?
ਆਹ ਦੇਖੋ ਚੁਕੰਦਰ ਲਾਲ ਲਾਲ, ਮੂੰਹ ਵੀ ਇਹਨੇ ਲਾਲ ਲਾਲ ਕਰ ਦੇਣਾ ਰੰਗ ਨੇ।
ਖਾ ਲਾਂ ਫਿਰ ਮੈਂ ਰੋਟੀ। ਹੁਣ 2 ਕੁ ਵਜੇ ਦਾ ਟਾਈਮ ਹੈ ਜੀ, ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ, ਬਹੁਤ ਜ਼ਿਆਦਾ ਹਵਾ। ਤੇ ਰੋਟੀ ਰੂਟੀ ਖਾ ਕੇ ਮੈਂ ਲੱਗ ਗਿਆ ਸੀ ਥੋੜ੍ਹਾ ਚਿਰ ਫੋਨ ਚਲਾਉਣ ਤੇ ਰੈਸਟ ਕਰਨ। ਤੇ ਇੰਨੀ ਹਵਾ ਚੱਲ ਰਹੀ ਠੰਡੀ ਠੰਡੀ। ਤੇ ਆ ਨਾ ਸਤਵਿੰਦਰ ਨੇ ਖਾਦ ਪਾਈ ਸੀ ਕਣਕ ਨੂੰ ਤੇ ਪੱਲੀ ਵਿਛਾ ਕੇ ਤੇ ਖਾਦ ਰਲਾਈ ਸੀ ਉੱਥੇ। ਤੇ ਨਾ ਤਾਂ ਹੀ ਕਰਕੇ ਪੱਲੀ ਖਾਦ ਵਾਲੀ ਜਿਹੀ ਹੋ ਗਈ। ਮੈਂ ਕਿਹਾ ਧੋ ਦਿੰਦਾ ਤੇ ਓਨਾ ਚਿਰ ਸੁੱਕ ਜੂਗੀ ਹਵਾ 'ਚ। ਪੱਠੇ ਵੱਢਦੇ ਵੱਢਦੇ ਅੱਜ ਮੈਂ ਪੱਠੇ ਅੱਜ ਲੇਟ ਹੀ ਕਰਤੇ ਵੱਢਣ ਵਾਲੇ। ਉਹ ਦੇਖੋ ਆਪਣੇ ਵੱਡਾ ਤੇ ਛੋਟਾ ਮਸਤੀ ਮਾਰ ਰਹੇ, ਖੂਬ ਲੜਾਈ ਕਰਦੇ, ਕਦੇ ਕੁਛ ਕਰਦੇ। ਅੱਜ ਲੇਬਰ ਆਪਣੀ ਇੱਧਰ ਲੱਗੀ ਹੈ ਜੀ ਗੰਨਾ ਛਿੱਲਣ ਘਰ ਦੇ ਲਾਗੇ। ਥੋੜ੍ਹੇ ਆਏ ਅੱਜ ਜਾਣੇ, ਚਾਰ ਪੰਜ ਜਾਣੇ ਆਏ। ਤੇ ਧੋ ਲਾਂ ਮੈਂ ਪੱਲੀ ਤੇ ਸੁੱਕਣੇ ਪਾ ਦਾਂ, ਮੈਂ ਵੱਢ ਲਾਂ ਬਰਸੀਨ ਜਾ ਕੇ। ਤੇ ਲਓ ਜੀ ਪੱਲੀ ਆਪਾਂ ਧੋ ਦਿੱਤੀ ਹੈ ਤੇ ਕਿੱਥੇ ਪਾਵਾਂ, ਕਿੱਥੇ ਪਾਵਾਂ ਇਹਨੂੰ ਯਾਰ, ਸਮਝ ਨਹੀਂ ਆਉਂਦੀ। ਉੱਧਰ ਲੈ ਚੱਲਦਾ ਪਿੱਛੇ, ਉਹ ਬਾਲਣ ਬੁਲਣ ਜਿਹੜਾ ਸੁੱਕਣੇ ਪਾਇਆ ਉਹ 'ਤੇ ਪਾ ਦਿੰਦਾ। ਮੈਂ ਕਿਹਾ ਧੋ ਦਿੰਦਾ, ਖਾਦ ਖਾਦ ਜੀ ਡੰਗਰਾਂ ਨੂੰ ਪੱਠੇ ਪਾਈਦਾ। ਤੇ ਅੱਜ ਥੋੜ੍ਹਾ ਜਿਹਾ ਲੇਟ ਕਰਤਾ ਮੈਂ ਕੰਮ ਪੱਠਿਆਂ ਵਾਲਾ, ਨਹੀਂ ਤੇ ਵੱਢ ਲਈਦਾ। ਫਿਰ ਮੈਂ ਰੋਟੀ ਖਾ ਕੇ ਥੋੜ੍ਹਾ ਜਿਹਾ ਆਰਾਮ ਕਰਨ ਲੱਗ ਗਿਆ। ਮੈਂ ਕਿਹਾ ਕੰਮ ਤੇ ਇੱਦਾਂ ਹੀ ਮੁੱਕਣੇ ਨਹੀਂ ਕਦੇ ਵੀ, ਥੋੜ੍ਹਾ ਜਿਹਾ ਆਰਾਮ ਕਰ ਲਾਂ। ਤੇ ਬਰਸੀਨ ਵੱਢ ਲੈਣਾ ਹੁਣ ਝੱਟ ਪੱਟ 15-20 ਮਿੰਟਾਂ 'ਚ, ਤੇ ਫਿਰ ਸਵੇਰ ਵਾਸਤੇ ਜਿਹੜਾ ਵੱਢਣਾ ਉਹ ਸ਼ਾਮੀ ਵੱਢ ਲੂੰਗਾ, ਲੇਟ ਵੱਢ ਲੂੰਗਾ ਥੋੜ੍ਹਾ। ਇੱਥੇ ਪਾ ਦੇਣਾ ਟਰਾਲੀ 'ਤੇ ਨਾ, ਹਵਾ ਬੜੀ ਚੱਲ ਰਹੀ ਹੈ, ਸੁੱਕ ਜਾਣਗੇ। ਆਹ ਦੇਖੋ ਪੇੜ ਹਿੱਲ ਰਹੇ ਵੱਡੇ ਵੱਡੇ, ਆਹ ਸਪੈਦਿਆਂ ਦੇ ਪੇੜ ਬਹੁਤ ਤਗੜੇ। ਇੱਥੇ ਪਾ ਦਿੰਦਾ ਯਾਰ। ਲਓ ਜੀ ਟਰਾਲੀ 'ਤੇ ਪਾ ਦਿੱਤੀ ਆਪਾਂ। ਤਦ ਤੱਕ ਵੱਢ ਲੈਣਾ ਪੱਠੇ ਜਾ ਕੇ ਬਰਸੀਨ ਤੇ ਫੇਰ ਸੁੱਕ ਜਾਣੀ ਹੈ। ਤੇ ਇੱਧਰ ਸਤਵਿੰਦਰ ਥੋੜ੍ਹਾ ਹੋਰ ਬਾਲਣ ਲੈ ਕੇ ਆਇਆ ਪੈਲੀ ਚੋਂ, ਤੂਤ ਤਾਤ ਜਿਹੇ ਜਿਹੜੇ ਛਾਂਗ ਛੂੰਗ ਕੇ ਰੱਖੇ ਸੀ ਉਹ ਲੈ ਕੇ ਆਇਆ, ਇੱਥੇ ਖੜ੍ਹਾ ਕੀਤਾ ਟਰੈਕਟਰ। ਉਹ ਤੁਹਾਨੂੰ ਤਿਤਲੀ ਦਿਖਾਉਣਾ ਜੀ, ਤਿਤਲੀਆਂ ਕਿੰਨੀਆਂ ਜ਼ਿਆਦਾ ਉੱਡ ਰਹੀਆਂ ਹੈ। ਆਹ ਨਾ ਜਦੋਂ ਫੁੱਲ ਸੀ ਭਰਪੂਰ ਲਾਈ ਤੇ ਉਦੋਂ ਬੜੇ ਤਿਤਲੀਆਂ ਕੀ ਆ ਜਿਹੜੀਆਂ ਮਧੂਮੱਖੀਆਂ ਹੁੰਦੀਆਂ ਉਹ ਮੰਡਰਾਉਂਦੀਆਂ ਰਹਿੰਦੀਆਂ ਲਾਈ ਤੇ ਤਰ੍ਹਾਂ ਤਰ੍ਹਾਂ ਦੀਆਂ। ਆਹ ਦੇਖੋ ਤਿਤਲੀ ਰੰਗ ਬਿਰੰਗੀ ਕਿੰਨੀ ਸੋਹਣੀ ਹੈ ਨਾ। ਛੋਟੇ ਹੁੰਦੇ ਬੜੀਆਂ ਤਿਤਲੀਆਂ ਫੜਦੇ ਹੁੰਦੇ ਸੀ ਅਸੀਂ। ਫੜ ਲਾ, ਫੜੀ ਚੱਲੀ, ਭੱਜ ਗਈ, ਭੱਜ ਗਈ ਯਾਰ, ਫੜ ਲੈਣੀ ਸੀ। ਓਕੇ ਟਰਾਈ ਕਰਦੇ ਇੱਕ ਵਾਰ ਫੇਰ ਫੜਨ ਦੀ ਚੁੱਪੇ ਚੁੱਪੇ। ਓ ਯਾਰ ਚਲੋ ਦਫਾ ਕਰੋ ਹੁਣ, ਮੈਨੂੰ ਪੱਠੇ ਵੱਢਣੇ ਟਾਈਮ ਨਹੀਂ ਹੈਗਾ, ਨਹੀਂ ਤੇ ਮੈਂ ਫੜ ਲੈਣੀ ਸੀ। ਇੱਕ ਇੱਧਰ ਆ ਕੇ ਬੈਠੀ ਹੈ, ਕਿੰਨੀ ਸੋਹਣੀ ਲੱਗਦੀ ਫੁੱਲਾਂ 'ਤੇ ਨਾ। ਓ ਯਾਰ ਇਹ ਵੀ ਉੱਡੀ ਜਾਂਦੀ, ਵੀਡੀਓ ਬਣਾ ਲੈਂਦੇ ਵਧੀਆ ਜੀ। ਆਹ ਦੇਖੋ ਇੱਕ ਹੋਰ। ਫੜੀ ਚੱਲੀ, ਮੈਂ ਛੱਡਤੀ, ਮੈਂ ਕਿਹਾ ਝੋਲੀ ਜਾਣੀ।
ਚਲੋ ਛੱਡੋ ਪਰੇ ਯਾਰ, ਟਾਈਮ ਨਹੀਂ ਹੈਗਾ, ਨਹੀਂ ਤੇ ਮੈਂ ਫੜ ਲੈਣੀ ਸੀ। ਕੋਈ ਗੱਲ ਨਹੀਂ, ਫੜ ਕੇ ਕੀ ਕਰਨਾ ਵਿਚਾਰੀਆਂ ਨੂੰ। ਤੇ ਲਓ ਜੀ, ਆਪਾਂ ਆ ਗਏ ਪੱਠੇ ਵੱਢਣ ਤੇ ਆਪਣੀ ਬੱਚਾ ਪਾਰਟੀ ਵੀ ਇੱਧਰ ਆ ਗਈ, ਵੱਡਾ ਤੇ ਛੋਟਾ ਵੀ। ਬਸ ਇਹਨਾਂ ਨੇ ਹੁਣ ਇੱਥੇ ਹੀ ਆਲੇ ਦੁਆਲੇ ਖੇਡਣਾ ਹੈ। ਤੇ ਵਿਊ ਕਿੰਨਾ ਪਿਆਰਾ ਪਿਆਰਾ ਲੱਗ ਰਿਹਾ ਨਾ, ਲਾਈ ਦੇ ਵੱਡੇ ਵੱਡੇ ਹੋ ਗਏ ਫੁੱਲ ਹੁਣ। ਆਹ ਸਰੋਂ ਜਿਹੜੀ। ਚਲੋ ਵੱਢ ਲਾਂ ਫਿਰ ਮੈਂ ਪੱਠੇ, ਆਪਣੇ ਕੰਮ ਨਿਬੇੜ ਕੇ ਫਿਰ ਆਪਾਂ ਵਲੌਗ ਕੰਟੀਨਿਊ ਕਰਦੇ ਹਾਂ। ਹਾਂਜੀ, ਇੱਧਰ ਆਪਾਂ ਵੱਢ ਲਏ ਸੀ ਪੱਠੇ ਤੇ ਲਿਆਉਣ ਲੱਗਾ ਬਸ। ਪੱਲੀ ਸੁੱਕ ਗਈ ਮੇਰੇ ਪੱਠੇ ਵੱਢਦਿਆਂ ਵੱਢਦਿਆਂ ਤੱਕ ਝੱਟ ਪੱਟ ਕੇ। ਤੇ ਸਤਵਿੰਦਰ ਗਿਆ ਏ ਪੈਲੀ ਚੋਂ ਆਗ ਲੈਣ, ਗੱਡੀ ਤੇ ਲੱਦ ਕੇ ਲਿਆਊਗਾ ਤੇ ਫਿਰ ਆਪਾਂ ਕੁਤਰਦੇ ਹਾਂ ਪੱਠੇ। ਕਰੋ ਜੀ ਦਰਸ਼ਨ ਸੋਹਣੇ ਜਿਹੇ ਗੁਲਾਬ ਦੇ ਫੁੱਲ ਦੇ, ਕਿੰਨਾ ਪਿਆਰਾ ਲੱਗ ਰਿਹਾ ਨਾ। ਵਾਹ ਵਾਹ, ਬੜੇ ਦਿਨਾਂ ਬਾਅਦ ਅੱਜ ਸੋਹਣਾ ਫੁੱਲ ਖਿੜਿਆ, ਬਾਕੀ ਪੀਲੇ ਪੀਲੇ। ਤੇ ਇੱਧਰ ਚਾਹ ਵੀ ਬਣ ਗਈ, ਮੈਂ ਕਿਹਾ ਚਲੋ ਪੱਠੇ ਲਿਆਉਣ ਤੋਂ ਪਹਿਲਾਂ ਆਪਾਂ ਚਾਹ ਪੀ ਲੈਂਦੇ ਹਾਂ ਜੀ। नहीं जी, हाँ जी, इधर ही जाता है। ਨਹੀਂ, ਚਾਦਰਾਂ ਵੇਚਣ ਵਾਲਾ ਕੋਈ ਅਸੀਂ ਆਖਿਆ ਨਹੀਂ ਲੈਣੀ। ਤੇ ਲੱਗਾ ਮੈਂ ਕੁਤਰਨ ਪੱਠੇ ਆ, ਦੇਖੋ ਟਾਈਮ ਲੱਗ ਜਾਣਾ। ਲੈ ਆਏ ਸੀ ਸਤਵਿੰਦਰ ਪੱਠੇ ਤੇ ਕੁਤਰ ਲਾਂ ਜੀ ਫਿਰ। ਦਿਖਾਉਂਦੇ ਆ ਜੀ, ਸਾਡੇ ਨਾ ਪਾਣੀ ਵਾਲੀ ਟੈਂਕੀ, ਸਰਕਾਰੀ ਜਿਹੜੀ ਟੈਂਕੀ ਹੁੰਦੀ ਹੈ, ਉਹ ਲੱਗਣੀ ਸ਼ੁਰੂ ਹੋਣ ਵਾਲੀ ਹੈ। ਤੇ ਪਿਛਲੇ ਸਾਲ ਵੀ ਕੁਛ ਕੰਮ ਸ਼ੁਰੂ ਕੀਤਾ, ਪਤਾ ਨਹੀਂ ਕਿਉਂ ਰੁਕ ਗਿਆ ਸੀ। ਤੇ ਕਾਫੀ ਇਹਨਾਂ ਨੇ ਖੱਡੇ ਖੁੱਡੇ ਕੱਢੇ ਸੀ। ਤੇ ਚਲੋ ਦਿਖਾਉਂਦੇ ਹਾਂ ਤੁਹਾਨੂੰ, ਟਰੈਕਟਰ ਆਇਆ ਅੱਜ, ਮਸ਼ੀਨ ਜੀ, ਉਹਦੇ ਨਾਲ ਖੱਡਾ ਕੱਢ ਰਹੀ ਹੈ। ਤੇ ਅੱਜ ਸਾਡੇ ਘਰ ਵੱਲ ਵੀ ਮਤਲਬ ਆ ਕੱਢ ਰਹੇ ਹੈ ਤੇ ਪਾਈਪ ਵਗੈਰਾ ਪਾਉਣਗੇ। ਚਲੋ ਦਿਖਾਉਂਦੇ ਹਾਂ। ਉਹ ਦੇਖੋ ਜੀ, ਹੁਣ ਕਾਫੀ ਦੂਰ ਤੱਕ ਚਲੇ ਗਿਆ, ਇੱਥੋਂ ਤੱਕ ਆ ਗਿਆ ਹੈ। ਬਹੁਤ ਛੇਤੀ ਵਾਹਵਾ ਡੂੰਘਾ ਖੱਡਾ ਪੁੱਟਦੀ ਹੈ ਤੇ ਹੁਣ ਪੈਪ ਵਗੈਰਾ ਪਾਉਣਗੇ। ਉਹ ਦੇਖੋ ਜੀ, ਪੈਪ ਵੀ ਲੈਣ ਦਾ, ਉਹ ਵੀ ਪਾਉਣਗੇ ਹੁਣ। ਤੇ ਇੱਧਰ ਮੇਰੇ ਵੀ ਪੱਠੇ ਵੱਢੇ ਗਏ, ਮੈਂ ਕਿਹਾ ਘਰੇ ਰੱਖ ਆਵਾਂ ਪੱਠੇ, ਟੋਕੇ ਪਿੱਛੇ ਲਾ ਆਵਾਂ। ਤੇ ਆਹ ਦੇਖੋ ਸੂਰਜ, ਸ਼ਾਮ ਦਾ ਮਾਹੌਲ। ਪਾਈਪ ਵਗੈਰਾ ਪਾ ਰਹੇ ਆ, ਦੇਖੋ ਜੀ, ਬੜੀ ਛੇਤੀ ਕੱਢੀ ਜਾਂਦਾ ਖੱਡਾ ਨਾ, ਬੜੀ ਡੂੰਘਾ। ਸਾਡੇ ਘਰ ਤੱਕ ਪੈ ਰਹੀ ਹੈ ਹੁਣ। ਆਹ ਦੇਖੋ ਜੀ, ਪੈਪ ਇੱਥੇ ਤੱਕ ਲੈ ਆਂਦਾ ਇਹਨਾਂ ਨੇ। ਕਹਿੰਦੇ ਪੁੱਛਣ ਦੇ ਟੂਟੀ ਕਿੱਥੇ ਲਵਾਉਣੀ, ਤੇ ਕਹਿ ਰਹੇ ਆ ਵੀ ਇੱਧਰ ਹੀ ਲਵਾਉਣੀ ਹੈ ਸ਼ਾਇਦ। ਓਏ ਟਿੱਡੂ, ਪੱਠੇ ਸੁੱਟ ਤੇ ਮੈਂ ਲਿਆ ਕੇ। ਹੁਣ 5:30 ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਦੇਖ ਸਕਦੇ ਹੋ ਤੁਸੀਂ ਗੌੜੀ ਵਾਲਿਆਂ ਦੇ ਡੰਗਰ ਕਿੰਨੇ ਜਾ ਰਹੇ ਇਸ ਟਾਈਮ ਵਾਪਸ ਘਰ ਨੂੰ ਲੈ ਕੇ ਜਾ ਰਹੇ। ਜੰਗਲ 'ਚ ਚਾਰਦੇ ਨਾ ਇਹ ਇੰਨੇ ਜ਼ਿਆਦਾ ਡੰਗਰ, ਤੇ ਆ ਨਾਲ ਦੀ ਨਾਲ ਹੀ ਪੂਰੀ ਜਾ ਰਹੇ ਖੱਡੇ ਨੂੰ ਪੈਪ ਪਾ ਕੇ। ਇੱਥੋਂ ਤੱਕ ਪਹੁੰਚ ਗਿਆ ਹੁਣ ਸਾਡੇ ਘਰ ਤੱਕ। ਆ ਝਾਲੇ ਤੋਂ ਅੱਗੇ ਨਲਕੇ ਵੱਲ ਹੀ ਟੂਟੀ ਲਾਉਣਗੇ। ਆਹ ਦੇਖੋ।
ਹਾਂਜੀ, ਤੇ ਉਹ ਉੱਥੋਂ ਤੱਕ ਕਰਕੇ ਚਲੇ ਗਏ ਆ ਪੈਪ ਪਾ ਕੇ, ਤੇ ਹੁਣ ਬਾਕੀ ਕੰਮ ਸ਼ਾਇਦ ਕੱਲ੍ਹ ਨੂੰ ਕਰਨਗੇ। ਤੇ ਪੈਪ ਤੇ ਪਾ ਗਏ ਆ ਤੇ ਹੁਣ ਜਾ ਰਹੇ ਆਪਣੇ ਵਾਪਸ ਹੁਣ, ਕਿਉਂਕਿ ਹਨੇਰਾ ਹੋ ਚੱਲਿਆ ਹੈ। ਹਾਂਜੀ, ਤੇ ਬਾਬਾ ਜੀ ਵੀ ਪਾਠ ਕਰਨ ਲੱਗ ਗਏ ਤੇ ਬਾਕੀ ਆਪਾਂ ਵੀ ਇੱਥੇ ਵਲੌਗ ਨੂੰ ਸਮਾਪਤ ਕਰਦੇ ਹਾਂ। ਤੇ ਜੇ ਵਲੌਗ ਚੰਗਾ ਲੱਗਾ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਮਿਲਦੇ ਆ ਨਵੇਂ ਵਲੌਗ 'ਚ। ਮੈਂ ਵੀ ਕਰ ਲਾਂ ਥੋੜ੍ਹੇ ਬਹੁਤੇ ਆਪਣੇ ਕੰਮ ਕਾਰ, ਡੰਗਰਾਂ ਨੂੰ ਪਾਣੀ ਪੂਣੀ ਡਾ ਕੇ ਬੰਨ੍ਹ ਲਾਂ ਜੀ ਅੰਦਰ।